ਮੂਸੇਵਾਲੇ ਦਾ ਕਤਲ ਹੋਇਆ, ਉਸ ਨੂੰ 2 ਸਾਲ ਹੋ ਗਏ ਨੇ ਔਰ ਉਹਦੇ ਜਿਹੜੇ ਪੇਰੈਂਟਸ ਨੇ ਬਲਕੌਰ ਸਿੰਘ ਜੀ ਔਰ ਸਾਡੇ ਭੈਣ ਜੀ ਸਤਚਰਨ ਕੌਰ, ਉਹ ਬੜੇ ਡਾਇਰ ਸਰਕਮਸਟੈਂਸਸ ਚੋਂ ਲੰਘ ਰਹੇ ਨੇ। ਮਾਨਸਿਕ ਤੌਰ ਤੇ ਟੌਰਚਰ ਬਹੁਤ ਹੋ ਰਿਹਾ ਵਾ। ਇਨਸਾਫ ਤਾਂ ਮਿਲਣਾ ਬਹੁਤ ਦੂਰ ਦੀ ਗੱਲ ਸੀਗੀ, ਉਹਨਾਂ ਦੇ ਨਵ ਪੈਦਾ ਹੋਏ ਬੱਚੇ ਤੇ ਸਵਾਲੀਆ ਚਿੰਨ੍ਹ ਲਗਾਏ ਜਾ ਰਹੇ ਨੇ। ਤਸਵੀਰ ਦੇ ਸੱਜੇ ਪਾਸੇ ਤੁਹਾਨੂੰ ਨਜ਼ਰ ਆ ਰਿਹਾ, ਸੱਜੇ ਪਾਸੇ ਇਸ ਦਾ ਨਾਮ ਹੈਗਾ ਵਾ ਜੀਵਨ ਜੋਤ ਸਿੰਘ ਚਾਹਲ। ਇਹ ਮਾਨਸਾ ਦਾ ਰਹਿਣ ਵਾਲਾ। ਮੂਸੇਵਾਲੇ ਦਾ ਕਤਲ ਦਾ ਚਲਾਨ ਦੀ ਕਾਪੀ ਹੈ। 4 ਨੰਬਰ ਤੇ ਉਹ ਮੁਜਰਮ ਹੈ, ਉਹਦੀ ਐਲਓਸੀ ਜਿਹੜੀ ਉਹ ਜਾਰੀ ਹੋ ਚੁੱਕੀ ਹੈ। ਕੈਂਡੀਡੇਟ ਹੈ ਸੰਗਰੂਰ ਤੋਂ ਲੋਕ ਸਭਾ ਦਾ ਮੀਤ ਹੇਅਰ, ਉਹਦੀ ਸ਼ਾਦੀ ਤੇ ਪਾਰਟਿਸਿਪੇਟ ਕੀਤਾ। ਕੈਂਪੇਨ ਦੇ ਵਿੱਚ ਵੀ ਇਹ ਜੀਵਨ ਜੋਤ ਚਾਹਲ ਹਿੱਸਾ ਰਿਹਾ। That categorically shows ਕਿ ਆਮ ਆਦਮੀ ਪਾਰਟੀ ਦੇ ਤਾਕਤਵਰ ਲੋਕਾਂ ਦੇ ਨੇੜ ਦੇ ਸੰਬੰਧ ਨੇ, ਜਿਨ੍ਹਾਂ ਲੋਕਾਂ ਨੇ ਸਾਜ਼ਿਸ਼ ਘੜੀ।
ਕਾਂਗਰਸੀ ਉਮੀਦਵਾਰ Sukhpal Singh Khaira ਨੇ ਫੋਟੋਜ਼ ਅਤੇ ਵੀਡੀਓਜ਼ ਦਿਖਾਈਆਂ ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਤੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਤੇ ਗੰਭੀਰ ਇਲਜ਼ਾਮ ਲਗਾਏ। ਖਹਿਰਾ ਨੇ ਕਿਹਾ ਕਿ sidhu moosewala ਕਤਲ ਕੇਸ ਦੇ ਵਿੱਚ ਐਫ.ਆਈ.ਆਰ 'ਚ ਸ਼ਾਮਿਲ ਇੱਕ ਮੁਲਜ਼ਮ ਮੀਤ ਹੇਅਰ ਦੇ ਵਿਆਹ ਤੇ ਵੀ ਗਿਆ ਅਤੇ ਹੁਣ ਚੋਣ ਪ੍ਰਚਾਰ ਦੇ ਵਿੱਚ ਵੀ ਨਜ਼ਰ ਆ ਰਿਹਾ ਹੈ। ਉਹਨਾਂ ਨੇ ਇਸ ਮਾਮਲੇ ਦੇ ਵਿੱਚ ਮੀਤ ਹੇਅਰ ਤੋਂ ਜਵਾਬ ਮੰਗਿਆ।
ਤੁਸੀਂ ਸਾਰੇ ਜਾਣਦੇ ਹੋ ਕਿ ਸਿੱਧੂ ਮੂਸੇਵਾਲੇ ਦਾ ਜਿਹੜਾ ਸ਼ੁਭਦੀਪ ਮੂਸੇਵਾਲੇ ਦਾ ਕਤਲ ਹੋਇਆ, ਉਸ ਨੂੰ 2 ਸਾਲ ਹੋ ਗਏ ਨੇ ਔਰ ਉਹਦੇ ਜਿਹੜੇ ਪੇਰੈਂਟਸ ਨੇ ਬਲਕੌਰ ਸਿੰਘ ਜੀ ਔਰ ਸਾਡੇ ਭੈਣ ਜੀ ਸਤਚਰਨ ਕੌਰ, ਉਹ ਬੜੇ ਡਾਇਰ ਸਰਕਮਸਟੈਂਸਸ ਚੋਂ ਲੰਘ ਰਹੇ ਨੇ। ਉਹਨਾਂ ਦਾ ਬੜਾ ਇੱਕ ਕਿਸਮ ਦਾ ਉਹਨਾਂ ਦਾ ਮਾਨਸਿਕ ਤੌਰ ਤੇ ਟੌਰਚਰ ਬਹੁਤ ਹੋ ਰਿਹਾ ਵਾ। ਇਨਸਾਫ ਤਾਂ ਮਿਲਣਾ ਬਹੁਤ ਦੂਰ ਦੀ ਗੱਲ ਸੀਗੀ, ਉਹਨਾਂ ਦੇ ਨਵ ਪੈਦਾ ਹੋਏ ਬੱਚੇ ਤੇ ਸਵਾਲੀਆ ਚਿੰਨ੍ਹ ਲਗਾਏ ਜਾ ਰਹੇ ਨੇ। ਬੀਜੇਪੀ ਦੀ ਸਰਕਾਰ ਦਿੱਲੀਓਂ ਅਤੇ ਭਗਵੰਤ ਮਾਨ ਦੀ ਸਰਕਾਰ ਪੰਜਾਬ ਤੋਂ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰ ਰਹੀ ਆ ਔਰ ਉਹਦੇ ਬਰਥ ਦੇ ਚੰਦ ਦਿਨ ਪਹਿਲਾਂ ਹੀ, ਚੰਦ ਦਿਨ ਬਾਅਦ ਉਹਨਾਂ ਨੂੰ ਇਹ ਪੁੱਛਿਆ ਜਾ ਰਿਹਾ ਕਿ ਤੁਸੀਂ ਇਹ ਆਈਵੀਐਫ ਕਿੱਥੋਂ ਕਰਵਾਇਆ, ਕਿਉਂ ਕਰਾਇਆ, ਲੈਜਿਟੀਮੇਟ ਹੈ ਕਿ ਨਹੀਂ ਹੈ। ਇਹ ਸਾਰਾ ਅਸਲ ਮਕਸਦ ਉਹਨਾਂ ਦਾ ਸੀਗਾ, ਸਰਕਾਰਾਂ, ਦੋਨਾਂ ਸਰਕਾਰਾਂ ਦਾ, ਕਿ ਕਿਸੇ ਤਰੀਕੇ ਨਾਲ ਬਲਕੌਰ ਸਿੰਘ ਜਾਂ ਤਾਂ ਇਲੈਕਸ਼ਨ ਨਾ ਲੜੇ ਤੇ ਜੇ ਇਲੈਕਸ਼ਨ ਨਾ ਲੜੇ ਤੇ ਕੈਂਪੇਨ ਵੀ ਨਾ ਕਰੇ। ਇਹ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਅਨਿਆਏ ਆ। ਨੌਜਵਾਨ ਜਿਹੜਾ ਮੀਤ ਹੇਅਰ ਦੀ ਸ਼ਾਦੀ ਤੇ ਖੜਾ, ਇੱਕ ਵਾਰੀ ਧਿਆਨ ਨਾਲ ਦੇਖਿਓ। ਆ ਜਿਹੜਾ ਬਲੂ ਟਿਕ ਹੈ ਜਿਹਦੇ ਤੇ ਮੈਂ ਦਿਖਾ ਰਿਹਾ, ਆ ਜਿਹੜਾ ਸਭ ਤੋਂ ਇਧਰਲੇ ਤਸਵੀਰ ਦੇ ਸੱਜੇ ਪਾਸੇ ਤੁਹਾਨੂੰ ਨਜ਼ਰ ਆ ਰਿਹਾ, ਸੱਜੇ ਪਾਸੇ ਇਸ ਦਾ ਨਾਮ ਹੈਗਾ ਵਾ ਜੀਵਨ ਜੋਤ ਸਿੰਘ ਚਾਹਲ। ਇਹ ਮਾਨਸਾ ਦਾ ਰਹਿਣ ਵਾਲਾ ਤੇ ਆ ਮੇਰੇ ਕੋਲ ਜਿਹੜਾ ਸਿੱਧੂ ਮੂਸੇਵਾਲੇ ਦਾ ਕਤਲ ਦਾ ਚਲਾਨ ਦੀ ਕਾਪੀ ਹੈ, ਜਿਸ ਵਿੱਚ 4 ਨੰਬਰ ਦੇ ਉੱਤੇ ਤੁਸੀਂ ਸਕੈਨ ਕਰਕੇ ਲੈ ਸਕਦੇ ਡਾਕੂਮੈਂਟ। 4 ਨੰਬਰ ਦੇ ਉੱਤੇ ਉਹ ਮੁਜਰਮ ਹੈ, ਉਹਦੀ ਐਲਓਸੀ ਜਿਹੜੀ ਉਹ ਜਾਰੀ ਹੋ ਚੁੱਕੀ ਹੈ। ਜਿਹੜੇ ਕਹਿੰਦੇ ਸੀ ਸਾਡਾ ਕੋਈ ਤਾਲੁਕਾਤ ਨਹੀਂ, ਹਾਲਾਂਕਿ ਜਿੱਦਣ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਉਸ ਤੋਂ ਠੀਕ ਇੱਕ ਦਿਨ ਪਹਿਲਾਂ ਇਸ ਭਗਵੰਤ ਸਰਕਾਰ ਨੇ ਜਿਹੜੀ ਸਿਕਿਉਰਿਟੀ ਵਿਡਰਾਅ ਕੀਤੀ ਔਰ ਵਿਡਰਾਅ ਕਰਕੇ ਉਹਨੂੰ ਸੋਸ਼ਲ ਮੀਡੀਆ ਦੇ ਉੱਤੇ ਆਫੀਸ਼ੀਅਲ ਹੈਂਡਲਸ ਤੇ ਆਮ ਆਦਮੀ ਪਾਰਟੀ, ਬਲਤੇਜ ਪੰਨੂ, ਭਗਵੰਤ ਮਾਨ ਸਮੇਤ ਉਹਨਾਂ ਨੇ ਸ਼ੇਅਰ ਕੀਤੀ ਔਰ 24 ਘੰਟਿਆਂ 'ਚ ਉਹਦਾ ਕਤਲ ਹੋ ਗਿਆ। ਮਤਲਬ ਐਂ ਲੱਗਿਆ ਕਿ ਜਿੱਦਾਂ ਉਹਨਾਂ ਨੂੰ ਕਨਵੇ ਕੀਤਾ ਗਿਆ ਕਿ ਅਸੀਂ ਉਹਨੂੰ ਨਿਹੱਥੇ ਕਰ ਦਿੱਤਾ ਤੇ ਤੁਸੀਂ ਉਹਨੂੰ ਗੋਲੀ ਮਾਰ ਕੇ ਮਾਰ ਸਕਦੇ ਹੋ, ਔਰ ਸ਼ੂਟਰਸ ਆਏ, ਮਾਰ ਕੇ ਚਲੇ ਗਏ। ਅੱਜ ਤੱਕ ਉਹਨਾਂ ਦੇ ਔਰ ਜਿਹੜੇ ਸ਼ੂਟਰਸ ਨੇ, ਜਿਹੜੇ ਉਹਨਾਂ ਦੇ ਕਾਤਲ ਨੇ, ਉਹਨਾਂ ਤੋਂ ਜੇਲ੍ਹਾਂ 'ਚੋਂ ਬੈਠੇ ਇੰਟਰਵਿਊਜ਼ ਦੇ ਰਹੇ ਨੇ। ਇਧਰੋਂ ਜ਼ਿਆਦਾ ਅਨਿਆਏ ਤੇ ਕੀ ਹੋ ਸਕਦਾ? ਹੁਣ ਆ ਜਿਹੜਾ ਮੁੰਡਾ, ਜਿਹੜਾ ਕੈਂਡੀਡੇਟ ਹੈ ਸੰਗਰੂਰ ਤੋਂ ਲੋਕ ਸਭਾ ਦਾ, ਮੀਤ ਹੇਅਰ, ਉਹਦੀ ਸ਼ਾਦੀ ਤੇ ਪਾਰਟਿਸਿਪੇਟ ਕੀਤਾ। ਕੈਂਪੇਨ ਦੇ ਵਿੱਚ ਵੀ ਇਹ ਜੀਵਨ ਜੋਤ ਚਾਹਲ ਹਿੱਸਾ ਰਿਹਾ। That categorically shows ਕਿ ਆਮ ਆਦਮੀ ਪਾਰਟੀ ਦੇ ਤਾਕਤਵਰ ਲੋਕਾਂ ਦੇ ਨੇੜ ਦੇ ਸੰਬੰਧ ਨੇ, ਜਿਨ੍ਹਾਂ ਲੋਕਾਂ ਨੇ ਸਾਜ਼ਿਸ਼ ਘੜੀ ਔਰ ਉਸ ਦਾ ਨੁਕਸਾਨ ਕੀਤਾ।
ਕਾਂਗਰਸ ਦੇ ਸੰਗਰੂਰ ਤੋਂ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਅੱਜ ਸੁਨਾਮ ਪਹੁੰਚੇ ਸਨ ਤੇ ਇੱਥੇ ਉਹਨਾਂ ਨੇ ਵਰਕਰ ਮਿਲਣੀ ਕੀਤੀ ਤੇ ਨਾਲ ਹੀ ਮਾਨ ਸਰਕਾਰ ਨੂੰ ਖੂਬ ਕੋਸਿਆ।